ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਕੌਰ, ਮੈਂਬਰ ਐਸਜੀਪੀਸੀ ਹਲਕਾ ਸੁਲਤਾਨਪੁਰ ਲੋਧੀ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ, ਉਹਦੇ ਲਈ ਉਹਨਾਂ ਦੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਖੇ ਡਿਪੋਜ਼ਿਟ ਕਰਵਾਉਂਦੇ ਸਨ। ਬੀਬੀ ਸਰਬਜੀਤ ਕੌਰ ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮ੍ਹਾਂ ਕਰਾਇਆ। ਸੋ ਜੋ ਉਸ ਇਲਾਕੇ ਦੇ ਸਾਡੇ ਮੋਤਬਰ ਨੇ, ਅਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ, ਕਿਉਂਕਿ ਬੀਬੀ ਸੀਗੀ, ਮੈਂ ਕਿਹਾ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ। ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ। ਤੇ ਮੈਂ ਕਿਹਾ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ। ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ ਤੇ ਉਹ ਜਾਣਾ ਚਾਹੁੰਦੀ ਹੈ। ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰਿਕਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰ ਸਾਹਿਬ ਤੋਂ ਜਾ ਕੇ। ਅੱਗੇ ਵੀ ਅਸੀਂ ਜਿਹੜੇ ਪਾਸਪੋਰਟ ਸੰਗਤਾਂ ਜਿਹੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ, ਉਸ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ, ਜੋ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਨੇ ਕੰਟੈਕਟ ਕਰਨਾ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ, ਜੋ ਯਾਤਰਾ ਬ੍ਰਾਂਚ ਦਾ ਜਾਂ ਐਸਜੀਪੀਸੀ ਦਾ ਜੋ ਪ੍ਰੋਟੋਕੋਲ ਹੈ ਉਹ ਫੋਲੋ ਜਿਹੜਾ ਹੈਗਾ ਕੀਤਾ ਜਾਂਦਾ ਹੈ। ਐਜ਼ ਐਸਜੀਪੀਸੀ ਮੈਂਬਰ ਅਸੀਂ ਜਦੋਂ ਵੀ ਚਿੱਠੀ ਆਉਂਦੀ ਹੈ ਕਿ ਗੁਰਧਾਮਾਂ ਦੀ ਯਾਤਰਾ ਤੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ, ਕਈ ਵਾਰੀ ਅਸੀਂ ਅਖਬਾਰ 'ਚ ਵੀ ਬਿਆਨ ਲਾਉਂਦੇ ਹਾਂ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਯਾਤਰਾ ਦੇ ਲਈ, ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਆ ਕੇ ਆਪਣੇ ਜਿਹੜੇ ਪਾਸਪੋਰਟ ਨੇ ਉਹ ਆ ਕੇ ਡਿਪੋਜ਼ਿਟ ਕਰਾਉਣ। ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਕਿ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਸ਼ਰਧਾਲੂਆਂ ਦਾ ਜਥਾ ਹੈ ਉਹ ਪਾਕਿਸਤਾਨ ਨਹੀਂ ਜਾ ਰਿਹਾ। ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਜਿਹੜੀ ਸੰਗਤ ਹੈ, ਜਿਹੜਾ ਵੱਡਾ ਜਥਾ ਵਾ, ਇਹ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਦੇ ਲਈ ਗਿਆ। ਐਜ਼ ਏ ਐਸਜੀਪੀਸੀ ਮੈਂਬਰ ਮੇਰਾ ਰਿਕਮੈਂਡ ਕਰਨਾ ਹੀ ਕੰਮ ਹੈ ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਹਤਬਰ ਹੁੰਦੇ ਆ ਉਸ ਪਿੰਡ ਦੇ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਣਾ ਚਾਹੁੰਦੀ ਹੈ, ਤਾਂ ਕਿ ਸਹੀ ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ। ਐਸਜੀਪੀਸੀ ਮੈਂਬਰ ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰਿਕਮੈਂਡ ਕਰਕੇ ਤੇ ਭੇਜ ਦਿੰਦੀ ਰਹੀ ਹਾਂ। ਅੱਗੋਂ ਜੋ ਵੀ ਹੁੰਦਾ ਆਬਜੈਕਸ਼ਨਸ ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ, ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜਿਹੜਾ ਵਾ ਉਹ ਤੇ ਐਕਟ ਕਰਦਾ ਵਾ। ਏਦਾਂ ਕਿ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ ਬੀਬੀ ਬੀਬੀ ਭੋਲੂਵਾਲ ਜੀ ਹੈਗੇ ਨੇ, ਮੈਨੂੰ ਪੂਰਾ ਨਾਮ ਮੈਨੂੰ ਇੱਕਦਮ ਮੇਰੇ ਸਮ੍ਰਿਤੀ ਚ ਨਹੀਂ ਹੈਗਾ। ਹਾਂਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ, ਏਦਾਂ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ, ਉਹ ਵਾਪਸ ਨਹੀਂ ਆਏ ਹੈਗੇ। ਤੇ ਮੈਂ ਕਿਹਾ ਬੀਬੀ ਜੀ ਵੀ ਉਦੋਂ ਰਾਤ ਦੇ ਅੱਠ ਵਜੇ ਹੋਣੇ ਆ। ਮੈਂ ਕਿਹਾ ਜੀ ਮੈਂ ਸਵੇਰੇ ਜਾਊਂਗੀ ਤੇ ਪਿੰਡ ਜਾ ਕੇ ਦੇਖ ਕੇ ਆਨੀ ਆ। ਸੋ ਮੈਂ ਸਵੇਰੇ ਉੱਠ ਕੇ ਪਿੰਡ ਅਮਾਨੀਪੁਰ ਵਿਖੇ ਗਈ। ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਬੇਰ ਸਾਹਿਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ, ਉਹ ਗਏ। ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ, ਮੈਂ ਉਹਨਾਂ ਦੇ ਘਰ ਗਈ ਕਿਉਂਕਿ ਮੈਂ ਉਹਨਾਂ ਕੋਲੋਂ ਤਫਤੀਸ਼ ਕੀਤੀ ਸੀ, ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ ਕੌਰ ਜਾਣਾ ਚਾਹੁੰਦੀ ਹੈ, ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ। ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ, ਅਸੀਂ ਉਹਨਾਂ ਦੇ ਘਰ ਗਏ, ਬੀਬੀ ਸਰਬਜੀਤ ਕੌਰ ਦੇ ਘਰ ਗਏ। ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏ ਹੈਗੇ। ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ, ਦੂਜੇ ਬੇਟੇ ਨਾਲ ਵੀ ਅਸੀਂ ਜਿਹੜਾ ਸਾਡੇ ਰਿਕਾਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ, ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ। ਉਹ ਬੱਚਾ ਸ਼ਾਇਦ ਸੁਲਤਾਨਪੁਰ ਕੋਲੋਂ ਦੀ ਗਿਆ ਹੋਇਆ ਸੀ। ਉਹ ਕਹਿੰਦਾ ਜੀ ਏਦਾਂ ਵਾ ਵੀ ਅਸੀਂ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਭਾਜੀ, ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ। ਸੋ ਉਹਨਾਂ ਦਾ ਪਰਿਵਾਰ ਸੀ ਉੱਥੇ, ਚੰਗੀ ਕੋਠੀ ਅਮਾਨੀਪੁਰ ਦੇ ਵਿੱਚ। ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ, ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਹੈ ਬੀਬੀ ਸਰਬਜੀਤ ਕੌਰ ਦੀ, ਤੇ ਉਹਨਾਂ ਦੀ ਜ਼ਮੀਨ ਵੀ ਮੇਰੇ ਖਿਆਲ ਕੋਠੀ ਦੇ ਸਾਹਮਣੇ ਹੀ ਮੈਨੂੰ ਉਹਨਾਂ ਦਿਖਾਈ ਵੀ ਆ ਉਹਨਾਂ ਦੀ ਪੈਲੀ ਹੈ। ਸੋ ਐਜ਼ ਐਸਜੀਪੀਸੀ ਮੈਂਬਰ ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ। ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ, ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ, ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ। ਅਸੀਂ ਤਾਂ ਸਿਰਫ ਇੱਥੋਂ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਧਾਮਾਂ ਦੀ ਯਾਤਰਾ ਲਈ ਜਾਣਾ।